ਨਹੀਂ, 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 ਨਹੀਂ।
ਦੇਖੋ, ਗਲਤ ਹੈ।
ਜੇ ਲੋੜ ਹੋਈ ਅਸੀਂ ਲਵਾਂਗੇ, ਜੇ ਲੋੜ ਨਹੀਂ ਅਸੀਂ ਕਿਉਂ ਲਵਾਂਗੇ?
ਜੇ ਮੀਟਿੰਗ ਕਾਨਫਰੰਸ ਦੀ ਗੱਲ ਹੋਵੇ ਫਿਰ ਹੁੰਦਾ ਵੀ ਹਾਂ ਵੀ ਸਾਰੀ ਜਗ੍ਹਾ ਦੀ ਵੀ ਲੈਣੀ ਹੁੰਦੀ ਹੈ, ਸਪੀਕਰ ਦੀ ਵੀ ਲੈਣੀ ਹੁੰਦੀ ਹੈ।
ਨਹੀਂ, ਨਹੀਂ, ਜਿਹੜੀ ਮੀਟਿੰਗ ਦੀ ਲੋੜ ਸਾਨੂੰ ਆਰਡਰ ਕੱਢ ਦਿਓ।
ਉਹ ਜਿਹੜੀ ਗੱਲ ਉਹ ਡੀਸੀ ਦਫ਼ਤਰ ਪੁੱਟ ਅਪ ਕੀਤੀ ਜਾਊਗੀ ਸਾਰੀ ਗੱਲ, ਉਹਨਾਂ ਚਿਰ ਤੱਕ ਵੇਟ।
ਉਹ ਸਾਨੂੰ ਸਾਨੂੰ ਵੀ ਦੇ ਦਿਓ ਨਾ ਕੁਛ, ਸਾਨੂੰ ਵੀ ਦੇ ਦਿਓ ਨਾ ਵੀ ਆ ਭਾਈ ਆ ਸਾਨੂੰ ਵੀ ਲਿਖਤੀ ਕੱਢ ਦਿਓ।
ਨਹੀਂ, ਨਹੀਂ, ਅਸੀਂ ਕਿਉਂ ਰੋਕ ਅਸੀਂ ਆਪਦਾ ਕੰਮ ਕਰ ਰਹੇ ਹਾਂ, ਤੁਸੀਂ ਸਾਨੂੰ ਰੋਕ ਰਹੇ ਹੋ, ਸਾਨੂੰ ਪਤਾ ਤਾਂ ਲੱਗੇ ਕਿਉਂ ਰੋਕ ਰਹੇ ਹੋ।
ਮਨਜ਼ੂਰੀ ਡੀਸੀ ਸਾਹਿਬ ਦੀ ਸਾਰੀ।
ਕਾਹਦੇ ਵਾਸਤੇ?
ਕੁਝ ਡਿਟੇਲਸ ਦਿਓ ਨਾ ਜੀ।
ਗੁਰਦੁਆਰੇ ਮੱਥਾ ਟੇਕਣ ਵਾਸਤੇ ਕਿ ਇੱਥੇ ਬੈਠਣ ਵਾਸਤੇ?
ਮੱਥਾ ਤਾਂ ਟੇਕਣ ਦੇ ਰੋਕਦੇ ਮੈਡਮ ਵੀ ਜੋ ਵੀ ਲੋਕਾਂ ਨੂੰ
ਕੀ ਕਰ ਰਹੇ ਹੋ? ਜੋ ਵੀ ਜੋ ਤੁਹਾਨੂੰ ਆਈ ਨਹੀਂ ਪਤਾ ਵੀ ਕੀ ਕਰ ਰਹੇ ਹੋ।
ਵੀ ਲੋਕਾਂ ਨੂੰ ਤੁਸੀਂ ਆਪਦਾ ਸੰਬੋਧਨ, ਲੋਕਾਂ ਨੂੰ ਸੰਬੋਧਨ ਕਰਨਾ।
ਤੁਸੀਂ ਜੋ ਵੀ ਜੋ ਵੀ
ਕੋਈ ਸੰਬੋਧਨ ਨਹੀਂ
ਵੀ ਜਾਂ ਉਹਨਾਂ ਦੱਸਣਾ ਉਹਨਾਂ ਨੂੰ।
ਕੋਈ ਦੱਸ ਵੀ ਨਹੀਂ ਰਹੇ, ਦੱਸ ਵੀ ਨਹੀਂ ਰਹੇ, ਅਸੀਂ ਕੁਛ ਕਰ ਹੀ ਨਹੀਂ ਰਹੇ।
ਅਸੀਂ ਕਰਨਾ
ਇੱਕ ਆਪਣਾ ਬੈਨਰ
ਦੇਤਾ ਪਬਲਿਕ ਨੂੰ, ਸਾਰੇ ਪਿੰਡ ਨੂੰ, ਕੋਈ ਬੰਦਾ ਆਵੇ ਇੱਥੇ, ਅਸੀਂ ਤਾਂ ਕਾਰਡ ਬਣਾਉਣੇ ਆ ਸਾਰੀਆਂ ਸਕੀਮਾਂ ਦੇ, ਉਹ ਆਪਦੀਆਂ ਬਣਾਉਣ ਲੋਕੀ ਆ ਕੇ।
ਨਹੀਂ, ਦੇਖੋ, ਗਲਤ ਹੈ।
ਨਹੀਂ, ਨਹੀਂ, ਨਹੀਂ।
ਮੀਟਿੰਗ
ਜੇ ਲੋੜ ਹੋਈ ਅਸੀਂ ਲਵਾਂਗੇ, ਜੇ ਲੋੜ ਨਹੀਂ ਅਸੀਂ ਕਿਉਂ ਲਵਾਂਗੇ?
ਜੇ ਮੀਟਿੰਗ ਕਾਨਫਰੰਸ ਦੀ ਗੱਲ ਹੋਵੇ ਫਿਰ ਹੁੰਦਾ ਵੀ ਹਾਂ ਵੀ ਸਾਰੀ ਜਗ੍ਹਾ ਦੀ ਵੀ ਲੈਣੀ ਹੁੰਦੀ ਹੈ, ਸਪੀਕਰ ਦੀ ਵੀ ਲੈਣੀ ਹੁੰਦੀ ਹੈ।
ਨਹੀਂ, ਨਹੀਂ, ਜਿਹੜੀ ਮੀਟਿੰਗ ਦੀ ਲੋੜ ਸਾਨੂੰ ਆਰਡਰ ਕੱਢ ਦਿਓ।
ਉਹ ਜਿਹੜੀ ਗੱਲ ਉਹ ਡੀਸੀ ਦਫ਼ਤਰ ਪੁੱਟ ਅਪ ਕੀਤੀ ਜਾਊਗੀ ਸਾਰੀ ਗੱਲ, ਉਹਨਾਂ ਚਿਰ ਤੱਕ ਵੇਟ।
ਉਹ ਸਾਨੂੰ ਸਾਨੂੰ ਵੀ ਦੇ ਦਿਓ ਨਾ ਕੁਛ, ਸਾਨੂੰ ਵੀ ਦੇ ਦਿਓ ਨਾ ਵੀ ਆ ਭਾਈ ਆ ਸਾਨੂੰ ਵੀ ਲਿਖਤੀ ਕੱਢ ਦਿਓ।
ਨਹੀਂ, ਨਹੀਂ, ਅਸੀਂ ਕਿਉਂ ਰੋਕ ਅਸੀਂ ਆਪਦਾ ਕੰਮ ਕਰ ਰਹੇ ਹਾਂ, ਤੁਸੀਂ ਸਾਨੂੰ ਰੋਕ ਰਹੇ ਹੋ, ਸਾਨੂੰ ਪਤਾ ਤਾਂ ਲੱਗੇ ਕਿਉਂ ਰੋਕ ਰਹੇ ਹੋ।
ਮਨਜ਼ੂਰੀ ਡੀਸੀ ਸਾਹਿਬ ਦੀ ਸਾਰੀ।
ਕਾਹਦੇ ਵਾਸਤੇ?
ਕੁਝ ਡਿਟੇਲਸ ਦਿਓ ਨਾ ਜੀ।
ਗੁਰਦੁਆਰੇ ਮੱਥਾ ਟੇਕਣ ਵਾਸਤੇ ਕਿ ਇੱਥੇ ਬੈਠਣ ਵਾਸਤੇ?
ਮੱਥਾ ਤਾਂ ਟੇਕਣ ਦੇ ਰੋਕਦੇ ਮੈਡਮ ਵੀ ਜੋ ਵੀ ਲੋਕਾਂ ਨੂੰ ਤੁਸੀਂ ਵੀ ਲੋਕਾਂ ਨੂੰ ਤੁਸੀਂ ਆਪਦਾ ਸੰਬੋਧਨ, ਲੋਕਾਂ ਨੂੰ ਸੰਬੋਧਨ ਕਰਨਾ।
ਕੀ ਕਰ ਰਹੇ ਹੋ? ਜੋ ਵੀ ਜੋ ਤੁਹਾਨੂੰ ਆਈ ਨਹੀਂ ਪਤਾ ਵੀ ਕੀ ਕਰ ਰਹੇ ਹੋ।
ਕੋਈ ਸੰਬੋਧਨ ਨਹੀਂ
ਵੀ ਜਾਂ ਉਹਨਾਂ ਦੱਸਣਾ ਉਹਨਾਂ ਨੂੰ।
ਕੋਈ ਦੱਸ ਵੀ ਨਹੀਂ ਰਹੇ, ਦੱਸ ਵੀ ਨਹੀਂ ਰਹੇ, ਅਸੀਂ ਕੁਛ ਕਰ ਹੀ ਨਹੀਂ ਰਹੇ।
ਅਸੀਂ ਕਰਨਾ
ਇੱਕ ਆਪਣਾ ਬੈਨਰ
ਦੇਤਾ ਪਬਲਿਕ ਨੂੰ, ਸਾਰੇ ਪਿੰਡ ਨੂੰ, ਕੋਈ ਬੰਦਾ ਆਵੇ ਇੱਥੇ, ਅਸੀਂ ਤਾਂ ਕਾਰਡ ਬਣਾਉਣੇ ਆ ਸਾਰੀਆਂ ਸਕੀਮਾਂ ਦੇ, ਉਹ ਆਪਦੀਆਂ ਬਣਾਉਣ ਲੋਕੀ ਆ ਕੇ।